ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ Himani ਤੇ Mayank ਦੇ ਰਿਸ਼ਤਾ ਜਿਹੜਾ ਟੁੱਟ ਚੁੱਕਿਆ ਹੈ, ਤੇ ਰਿਸ਼ਤਾ ਟੁੱਟਣ ਤੋਂ ਪਹਿਲਾਂ ਜਿਹੜੀ ਇਹ ਵੀਡੀਓ ਬਣਾਉਂਦੇ ਹੁੰਦੇ ਹਨ ਤੇ ਚੰਡੀਗੜ੍ਹ ਜਾਣ ਤੋਂ ਪਹਿਲਾਂ ਨਿੱਕੀਆਂ ਨਿੱਕੀਆਂ ਇਹਨਾਂ ਦੀਆਂ ਯਾਦਾਂ ਇਹਨਾਂ ਨੂੰ ਤਾਜ਼ਾ ਕਰਨ ਲਈ ਆ ਵੀਡੀਓ ਬਣਾਈ ਹੈ ਜੀ। ਤੇ ਆਜੋ ਦੇਖਦੇ ਹਾਂ ਜੀ ਸਾਰੇ। ਤੁਸੀਂ ਤੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਇੱਕ ਦੂਜੇ ਨੂੰ ਲੈਣ ਗਏ ਸੋ, ਪੈਕਿੰਗਾਂ ਕਰਦੇ ਸੋ, ਉਦੋਂ ਨਹੀਂ ਸੀ ਤੁਹਾਨੂੰ ਚੇਤਾ ਹੈਗਾ ਵੀ ਆਹ ਕੁਛ ਅੱਗੇ ਹੋ ਸਕਦਾ। ਠੀਕ ਹੈ।
ਤੇ ਮੈਂ ਅੱਜ ਕਰਨ ਲੱਗੀ ਹਾਂ ਆਪਣੀ ਪੈਕਿੰਗ ਤੇ ਨਾਲ ਨਾਲ ਮੈਂ ਉਹਦਾ ਵਲੌਗ ਸ਼ੂਟ ਕਰਾਂਗੀ। ਉਸ ਤੋਂ ਬਾਅਦ ਮੈਂ Mayank ਦੇ ਘਰ ਵੀ ਜਾਊਂਗੀ ਥੋੜੀ ਦੇਰ ਵਾਸਤੇ। Mayank ਨੇ ਵੀ ਪੈਕਿੰਗ ਕਰਨੀ ਹੈ ਆਪਣੀ ਤੇ ਮੈਂ ਉਹਦਾ ਵੀ ਵਲੌਗ ਸ਼ੂਟ ਕਰ ਲਾਂਗੀ। ਇਹ ਆਇਆ ਸੀ ਤੇ ਐ ਮੈਂ ਕੱਪੜੇ ਕੱਢ ਲਏ ਨੇ ਸਾਰੇ ਆਪਣੇ, ਤੇ ਇਹ ਮੈਨੂੰ ਗਿਫਟ ਆਇਆ ਸੀ, ਇਹ ਵੀ ਗਿਫਟ ਆਇਆ ਸੀ, ਇਹ ਵੀ ਗਿਫਟ ਆਇਆ ਸੀ, ਤੇ ਬਾਕੀ ਸਟ੍ਰੇਟਨਰ ਤਾਂ ਮੇਰਾ ਆਪਣਾ ਹੀ ਆ। ਚਲੋ ਬਾਕੀ ਮਿਲਦੇ ਆ ਪੈਕਿੰਗ ਕਰਦੇ ਟਾਈਮ। ਤੇ ਹੁਣ ਮੈਨੂੰ ਮੰਮਾ ਨੇ ਇਹ ਡਿਨਰ ਸੈੱਟ ਵੀ ਦੇ ਦਿੱਤਾ ਕੱਢ ਕੇ, ਥੋੜੇ ਜਿਹੇ ਬਰਤਨ ਵੀ ਦੇ ਦਿੱਤੇ ਆ ਤੇ ਤਿੰਨ ਹੋਟ ਕੇਸ ਵੀ ਕੱਢਤੇ ਨੇ। ਜਿਹੜਾ ਮੈਨੂੰ ਸਹੀ ਲੱਗੇਗਾ ਮੈਂ ਤੇ ਉਹੀ ਲੈ ਲੈਣਾ ਹੁਣ ਨਾਲ। ਓਏ ਮਿਸ ਕਰੇ।
ਕਹਿ ਸਕਦੀ ਆ, ਇਹ ਤੇ ਹੁਣ ਨਾਰਮਲ ਜਿਹੀਆਂ ਗੱਲਾਂ ਸਭ ਨੂੰ ਆਉਣੀਆਂ ਚਾਹੀਦੀਆਂ ਨੇ। ਕਦੀ ਕੁਝ ਕੀਤਾ ਹੋਵੇ ਤਾਂ ਪਤਾ ਲੱਗੇ ਨਾ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਬਿਲਕੁਲ ਵੀ।
ਮੈਂ ਕੁਛ ਕਰਦੀ ਨਹੀਂ। ਸੋ ਹੁਣ ਮੈਂ ਆਪਣੀਆਂ ਥੋੜ੍ਹੀ ਬਹੁਤ ਐਸੈਸਰੀਜ਼ ਵੀ ਲੈ ਲਈਆਂ ਸੀ, ਕਿਉਂਕਿ ਮੇਕਅਪ ਕਿੱਟ ਮੰਮਾ ਨੇ ਧੋਣ ਵਾਸਤੇ ਰੱਖੀ ਹੋਈ ਆ ਤੇ ਉਹ ਜਦੋਂ ਧੋ ਦੇਣਗੇ ਫਿਰ ਉਹ ਸੁੱਕੇਗੀ, ਫਿਰ ਮੈਂ ਵਿੱਚ ਪਾਵਾਂਗੀ। ਉੱਥੇ ਜਾਏ ਬਿਨਾਂ ਤੁਹਾਨੂੰ ਦੱਸ ਸਕਦੀ ਹਾਂ ਕਿ ਉਹ ਚੀਜ਼ੀਆਂ ਖਾ ਰਹੇ ਨੇ। ਉਹ ਖੁਦ ਹੀ ਮੈਨੂੰ ਲੈਣ ਆ ਗਏ ਨੇ
ਚਲੀਏ
ਤੇ ਲੈ ਕੇ ਵੀ ਇਹੀ ਆਏ ਨੇ। ਜਾਂਦੇ ਆ ਆ ਖਾ ਲਿਆ, ਹੁਣ ਭੁੱਖ ਲੱਗੀ ਹੋਈ ਸੀ।
ਚਲੀਏ। ਲਓ ਵੀ ਮਿੱਤਰੋ, ਆਪਾਂ ਘਰੇ ਆ ਗਏ ਸੀਗੇ ਤੇ ਥੋੜੀ ਦੇਰ ਰੈਸਟ ਕੀਤੀ। ਹੁਣੇ Himani ਚਾਹ ਬਣਾਉਣ ਲੱਗੀ ਅੰਮੀ ਵਾਸਤੇ। ਹਾਂਜੀ ਅੰਮੀ ਜੀ, ਚੱਲਿਆ ਮੈਂ ਫਿਰ ਕੱਲ ਮੈਂ।
ਮੇਰਾ ਦਿਲ ਨਹੀਂ ਲੱਗਣਾ।
ਕੋਈ ਨਹੀਂ, ਦਿਲ ਲਗਾਵਾਂਗੇ।
ਸੱਚੀ।
ਪੈਕਿੰਗ ਬੁਕਿੰਗ ਆਪਣੀ ਥੋੜੀ ਬਹੁਤ ਰਹਿ ਗਈ ਆ, ਕੋਈ ਨੀ ਟੈਨਸ਼ਨ ਲਓ, ਲਾਜੂ ਦਿਲ। ਰੋਈ ਕਿ ਜਾਂਦੇ ਜੇ?
ਹਲੇ ਤਾਂ ਰੋਏ ਨਹੀਂ।
ਰੋਈ ਕਿ ਜਾਂਦੇ ਜੇ? ਮੰਮੀ ਨੂੰ ਹੁਣ ਮੈਂ ਚੁੱਪ ਕਰਾਇਆ। ਚਲੋ ਚੁੱਪ ਕਰ ਜਾਓ, ਠੀਕ ਆ, ਟੈਨਸ਼ਨ ਨੀ ਲੈਣੀ ਕੋਈ ਵੀ, ਬੈਠੇ ਆ।
ਉਹ ਤੁਹਾਡੇ ਵਾਸਤੇ ਨੇ ਰੋਂਦੇ ਪਏ, ਰੋਂਦੇ ਪਏ Himani ਚੱਲੀ ਆ।
ਆਹੋ, ਤਾਂ ਰੋਂਦੇ ਪਏ ਨੇ ਕਿਤੇ ਸੱਪ ਨਾ ਸੱਪਣੀ ਜੀ ਵੜਨਾ ਦੇਵੇ।
ਚੁੱਪ।
ਨਹੀਂ ਨਹੀਂ, ਤੇ ਮਿੱਤਰੋ ਆਪਣੀਆਂ ਰਿੰਗ ਲਾਈਟਾਂ ਵੀ ਆਪਾਂ ਲੈ ਜਾਂਦੀਆਂ ਸੀਗੀਆਂ Himani ਘਰੋਂ। ਤੇ
ਤੁਹਾਡੇ ਵਾਸਤੇ ਮੈਂ ਬੱਚੇ ਲੈ ਕੇ ਆਈ ਆ,
ਮੈਂ ਖਾ ਲੈਣਾ। ਚੱਲ ਘਰੇ ਕਦੀ ਦਾਲ ਨਹੀਂ ਖਾਧੀ ਨਾ ਤੂੰ? ਸਾਡੇ ਘਰੇ ਦਾਲ ਕਿਉਂ ਖਾਂਦੀ ਆ?
ਵਧੀਆ ਲੱਗਦੀ ਹੈ।
ਸਾਡੇ ਘਰ ਵਧੀਆ ਲੱਗਦੀ ਨਾ ਦਾਲ। ਚੈੱਕ ਕਰੋ ਮਿੱਤਰੋ, ਚਲੋ ਖਾਓ Himani ਜੀ ਫਿਰ, ਠੀਕ ਆ। ਲਓ ਵੀ ਮਿੱਤਰੋ, ਤੁਹਾਡੇ ਭਰਾ ਦੀ ਹੋਣ ਲੱਗੀ ਪੈਕਿੰਗ। ਮੇਰੀ ਪੈਕਿੰਗ ਵੀ Himani ਹੀ ਕਰਨ ਦੀ ਆ, ਮੰਮੀ ਵੀ ਕਰਨ ਦੇ ਨੇ। ਤੇ ਚੈੱਕ ਕਰੋ ਮਿੱਤਰੋ, ਹਲੇ ਤੇ ਅੱਧਾ ਵਜੇ ਦਾ ਸਮਾਨ ਆ। ਮੇਰੇ ਕੱਪੜੇ ਕਿੱਥੇ ਹੈਗੇ ਵੀ ਸਾਰੇ ਪ੍ਰੈਸ ਕਰਾਉਣ ਕਰਵਾ ਲਏ ਸੀ। ਤੇ ਆਹ ਤੁਹਾਡੇ ਭਰਾ ਦੇ ਸਾਰੇ ਕੱਪੜੇ ਨੇ, ਠੀਕ ਆ। ਲਓ ਵੀ ਮਿੱਤਰੋ, ਆਪਣਾ ਬੈਗ ਵੀ ਪੈਕ ਹੋ ਗਿਆ ਤਕਰੀਬਨ, ਤੇ ਹੁਣ ਆਪਾਂ ਆਪਣੀਆਂ ਰਿੰਗ ਲਾਈਟਾਂ ਪੈਕ ਕਰਦੇ ਪਏ ਆ, ਠੀਕ ਆ। ਤੇ ਟ੍ਰਾਈਪੋਡ ਵਾਲੇ ਜਿਹੜੇ ਇਹਦੇ ਸਟੈਂਡ ਹੈਗੇ ਸੀਗੇ, ਉਹ ਆ ਪਏ ਨੇ। ਤੇ ਇੱਕ ਜਿਹੜਾ ਸਿੰਪਲ ਟ੍ਰਾਈਪੋਡ ਹੁੰਦਾ ਵਾ, ਉਹ ਮੈਂ ਆਪਣੇ ਯਾਰਾਂ ਨੂੰ ਕਿਹਾ ਮੈਨੂੰ ਲਿਆ ਦਿਓ ਜਾ ਕੇ, ਫ੍ਰੀ ਹੈਗੇ ਸੀਗੇ, ਮੈਂ ਤੁਸੀਂ ਲਿਆ ਦਿਓ ਜਾ ਕੇ। ਤੇ ਤਕਰੀਬਨ ਤਕਰੀਬਨ ਸਾਰਾ ਸਮਾਨ ਲੈ ਲਿਆ ਵਾ, ਬਾਕੀ ਪੈਕਿੰਗ ਇਹਦੀ ਚੱਲਦੀ ਪਈ ਆ।
ਹਾਂਜੀ, ਸੋਹਣਾ ਜਿਹਾ ਮੰਦਿਰ ਬਣਾਈ।
ਠੀਕ ਹੈ।
ਮੰਦਿਰ ਮੱਥਾ ਟੇਕ ਕੇ ਫੇਰ ਕੋਈ ਕੰਮ ਕਰਨਾ, ਠੀਕ ਹੈ?
ਹਾਂਜੀ। ਠੀਕ ਹੈ।
ਠੀਕ ਹੈ, ਪਸੰਦ ਆ ਗਈ ਤੈਨੂੰ?
ਬਹੁਤ ਸੋਹਣੀ ਹੈ।
ਉਹਦੇ ਖਾਂਦੇ ਨਾ।
ਇਹ ਦੋਵੇਂ ਜਣੇ ਕੁਰਸੀ ਤੇ ਬੈਠੇ ਹੁੰਦੇ ਨੇ, ਲੋਕਾਂ ਦੇ ਕਮੈਂਟ ਪੜ੍ਹਨ ਡਏ ਹੁੰਦੇ ਨੇ ਤੇ ਉਹਨਾਂ ਦਾ ਜਵਾਬ ਦਿੰਦੇ ਨੇ, ਠੀਕ ਹੈ ਕਿ ਨਹੀਂ? ਤੇ ਇੱਕ ਪੁੱਛਦਾ ਵੀ ਤੁਸੀਂ ਹੁਣ ਇਕੱਠੇ ਰਹਿੰਦੇ ਹੋ? ਆਂਦਾ ਨਾ ਨਾ, ਇਕੱਠੇ ਕਿੱਥੇ ਨੇ, ਤੁਸੀਂ ਪਹਿਲਾਂ ਹੀ ਜੱਜ ਕਰ ਲੈਂਦੇ ਹੋ। ਤੇ ਜਿਹੜਾ ਤਿੰਨ ਚਾਰ ਮਹੀਨੇ ਚੰਡੀਗੜ੍ਹ ਰਹਿਣਾ ਸੀ, ਉਹਦੇ ਬਾਰੇ ਨਹੀਂ ਤੁਹਾਨੂੰ ਦੱਸਿਆ ਜਾਂਦਾ ਵੀ ਆਉਣ ਵਾਲੇ ਸਮੇਂ 'ਚ ਇਕੱਠੇ ਰਹਿ ਸਕਦੇ ਹਾਂ, ਇੰਝ ਕਹਿੰਦੇ, ਠੀਕ ਹੈ। ਫਿਰ ਇੱਕ ਪੁੱਛਦਾ ਵੀ Himani ਕੀ ਚੀਜ਼ ਤੁਹਾਨੂੰ ਚੰਗੀ ਲੱਗਦੀ, ਕੀ ਮਾੜੀ, ਉਸ ਬਾਰੇ ਦੱਸੋ। ਆਂਦਾ ਮੈਨੂੰ ਕੁਛ ਨਹੀਂ ਚੰਗਾ ਕੁਛ ਨਹੀਂ ਚੰਗਾ ਲੱਗਦਾ ਹੈਗਾ। ਉਹ ਉਹਦੇ ਮੂੰਹ 'ਚੋਂ ਸੱਚ ਬੋਲਿਆ ਗਿਆ ਸੀ ਅਸਲ ਦੇ ਵਿੱਚ, ਠੀਕ ਹੈ ਨਾ? ਉਹਦੇ ਮੂੰਹ 'ਚੋਂ ਸੱਚ ਬੋਲਿਆ ਗਿਆ ਸੀ। ਆ ਤੁਸੀਂ ਵੇਖੋ ਵੀਡੀਓ।
ਚੱਲ ਓਏ ਨਚਾਰ।
ਅੱਛਾ, ਚੱਲ ਨਚਾਰ।
ਆ ਕੀ ਗੱਲ ਹੋਈ?
ਯਾਰ ਵੇਖੋ, ਜਿੰਨੇ ਵੀ ਇਹ ਬਹੁਤ ਸੋਹਣਾ ਕਮੈਂਟ ਜਾਂ ਮੈਸੇਜ ਜੋ ਵੀ ਕੀਤਾ ਨਾ, ਮੇਰੀਆਂ ਰੀਲਾਂ ਨੇ, ਠੀਕ ਹੈ, ਮੁਤਾਬਿਕ ਇਹਦੇ ਹਿਸਾਬ ਨਾਲ ਸਤਾਰਾਂ ਜਾਂ ਅਠਾਰਾਂ ਸੌ ਮੇਰੇ ਪੋਸਟ ਹੋਣੀ ਹੈ, ਠੀਕ ਹੈ, ਇੰਸਟਾਗ੍ਰਾਮ ਤੇ। ਇੱਕ ਵੀ ਵੀਡੀਓ ਨਚਾਰ ਵਾਲੀ ਆ ਨਾ, ਮੈਨੂੰ ਭੇਜ ਦਿਓ। ਜਿੰਨੇ ਵੀ ਇੱਕ ਕਮੈਂਟ ਮੈਸੇਜ ਕੀਤਾ ਵਾ, ਇੱਕ ਵੀ ਵੀਡੀਓ ਨਚਾਰ ਵਾਲੀ ਹੋਈ, ਵਿਆਹਾਂ ਸ਼ਾਦੀਆਂ ਦੀ ਨੱਚਣ ਵਾਲੀ ਗੱਲ ਵੱਖਰੀ ਹੋ ਗਈ, ਠੀਕ ਹੈ।
ਤੁਸੀਂ ਮੈਰਿਜ ਤੋਂ ਪਹਿਲੇ ਹੀ ਇਕੱਠੇ ਰਹਿਣ ਲੱਗ ਗਏ? ਇਕੱਠੇ ਰਹਿਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਤੁਸੀਂ ਕਿੱਥੇ ਵੇਖਿਆ?
ਨਹੀਂ ਦੱਸ, ਨਹੀਂ ਜਿੰਨੇ ਨਹੀਂ ਤੁਸੀਂ ਕੈਮਰਾ ਕੂਮਰਾ ਫਿੱਟ ਕਰਾਇਆ ਹੋਇਆ, ਇਹਨੇ ਕਮੈਂਟ ਕੀਤਾ ਸਾਡੇ ਘਰੇ ਹੈ ਇਕੱਠੇ ਰਹਿਣ ਲੱਗ ਗਏ। ਕੀ ਪਤਾ ਅਸੀਂ ਕੀ, ਅੱਛਾ ਅੱਛਾ ਮੰਨ ਲਓ ਕੀ ਪਤਾ ਅਸੀਂ ਹਫ਼ਤੇ ਬਾਅਦ ਮਿਲ ਕੇ ਹਫ਼ਤੇ ਬਾਅਦ ਵੀਡੀਓ ਬਣਾਉਂਦੇ ਹੋਈਏ, ਕੀ ਪਤਾ ਇਕੱਠੀਆਂ ਵੀਹ ਵੀਡੀਓ ਬਣਾ ਲੈਂਦੇ ਹੋਈਏ ਆਪਾਂ, ਹੈਂ।
ਉਹ ਤਾਂ ਅਸੀਂ ਵਲੌਗ ਬਣਾਉਣ ਲੱਗੇ ਹੋਣੇ ਆ।
ਐਵੇਂ ਜੱਜ ਕਰਨ ਲੱਗ ਜਾਂਦੇ ਕਿਸੇ ਨੂੰ। ਏਦਾਂ ਦੀ ਨਹੀਂ ਕੋਈ ਗੱਲ ਹੈਗੀ, ਮਿਲਦੇ ਆ ਆਪਾਂ ਯਾਰ ਸੱਦ ਕੇ। ਸਾਡੇ ਘਰ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਬਾਹਰ ਦੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਆ। ਹੁਣ ਇਹ ਨਾ ਕਿ ਉਹ ਮੈਂ ਚਾਕੜ ਹੈਗੀ ਆ, ਸੜੇ ਸੜੇ ਜਵਾਬ ਦਵੋਗੇ, ਕੁਐਸਚਨਸ ਪੁੱਟ ਕਰੋਗੇ ਤੇ ਮੈਂ ਫਿਰ ਆਨਸਰ ਤੁਹਾਨੂੰ ਬਹੁਤੇ ਪਿਆਰ ਨਾਲ ਦਵਾਂਗਾ ਨਾ, ਇਹ ਗੱਲ ਆ। ਬਾਕੀ ਇਕੱਠੇ ਕੁੱਠੇ ਦੀ ਗੱਲ ਨਹੀਂ, ਮਿਲਦੇ ਗਿਲਦੇ ਆ, ਮਿਲ ਮੁਲ ਕੇ ਇਕੱਠੀਆਂ ਸੱਤ ਅੱਠ ਇਕੱਠੀਆਂ ਦਸ ਪੰਦਰਾਂ ਵੀਡੀਓ ਬਣਾ ਲੈਂਦੇ ਹੁੰਦੇ ਆਪਾਂ ਟਾਈਮ ਕੱਢ ਕੇ।
ਪਰ ਉਸ ਤੋਂ ਬਾਅਦ ਨੈਕਸਟ ਕੁਐਸਚਨ ਤੁਹਾਡੇ ਵਾਸਤੇ ਹੀ ਹੈ ਵੈਸੇ।
ਹੂੰ
ਇਦਾਂ ਹੈ ਕਿ ਤੁਹਾਨੂੰ Himani ਦੀ ਸਭ ਤੋਂ ਚੰਗੀ ਗੱਲ ਕੀ ਲੱਗਦੀ ਹੈ? ਇੱਕ ਸਭ ਤੋਂ ਚੰਗੀ ਤੇ ਇੱਕ ਸਭ ਤੋਂ ਬੁਰੀ।
ਉਹ ਮੈਨੂੰ ਕੁਛ ਨਹੀਂ ਚੰਗਾ ਲੱਗਦਾ।
ਖਤਮ।
Bye bye, tata, good bye.
ਮੇਰੀਆਂ ਸਾਰੀਆਂ ਗੱਲਾਂ ਹੀ ਚੰਗੀਆਂ ਨੇ।
ਚੰਗੀ ਗੱਲ ਇਦਾਂ ਮਤਲਬ ਠੀਕ ਆ, ਚੰਗੀ ਲੱਗਦੀ ਆ, ਮਤਲਬ ਥੋੜੀ ਰਿਸਪੈਕਟ, ਮਤਲਬ ਯਾਰ ਵੇਖੋ ਰਿਸਪੈਕਟ ਕਰਦੀ ਆ, ਹੋਰ ਚੰਗਾ ਕੀ ਆਪਾਂ ਨੂੰ ਚਾਹੀਦਾ ਹਨਾ।
ਗੱਲ ਤੁਸੀਂ Himani ਦੀ ਨੂੰ ਕਿੱਥੇ ਮਿਲੇ, ਮਤਲਬ ਤੁਹਾਡਾ ਰਿਲੇਸ਼ਨ ਕਿਵੇਂ ਹੋਇਆ ਔਰ ਤੁਸੀਂ ਆਪਣੀ ਮੰਮੀ ਨੂੰ Himani ਬਾਰੇ ਕੀ ਦੱਸਿਆ?
ਇਹ ਮੇਰਾ
ਹਾਂਜੀ।
ਮੈਂ Himani ਨੂੰ ਪਹਿਲੀ ਇਹ ਤੁਹਾਨੂੰ ਦੱਸਤਾ, ਸਕੂਲ ਦੇ ਬਾਅਦ ਜਦੋਂ ਵੇਖਣ ਗਿਆ ਸੀ ਨੂੰ ਉਦੋਂ ਫੇਸ ਟੂ ਫੇਸ ਆਪਣਾ ਟੱਕਰਾ ਹੋਇਆ। ਉਸ ਤੋਂ ਬਾਅਦ ਮੇਰਾ ਇੱਕ ਫਰੈਂਡ ਹੈਗਾ ਸੀਗਾ ਤੇ ਉਹਨੇ ਫਿਰ ਸਾਡਾ ਇਦਾਂ ਫਰੈਂਡਸ਼ਿਪ ਕਰਵਾਈ ਸੀਗੀ ਤੇ ਇਦਾਂ ਸਾਡੀ ਫਰੈਂਡਸ਼ਿਪ ਹੋਈ। ਫਿਰ ਮੰਮੀ ਨੂੰ ਮੈਂ ਦੱਸਤਾ ਸੀ, ਮੰਮੀ ਇਦਾਂ ਇਦਾਂ ਹੈਗਾ ਵਾ, ਬਸ ਆਹ ਹੈਗਾ ਸੀ ਚੱਕਰ, ਹੋਰ ਕੋਈ ਚੱਕਰ ਨਹੀਂ ਸੀ।
ਸੋ ਨੈਕਸਟ ਕੁਐਸਚਨ, ਕੁਐਸਚਨ ਵੀ ਨਹੀਂ ਹੈ, ਇਦਾਂ ਹੀ ਕਿਸੇ ਨੇ ਕਿਹਾ ਸੀ ਕਿ ਤੁਹਾਨੂੰ ਤੁਹਾਡੀ ਦੀਦੀ ਨੇ ਇੰਗੇਜਮੈਂਟ ਲਈ ਕੰਗ੍ਰੈਟਸ ਵੀ ਨਹੀਂ ਸੀ ਕਿਹਾ।
ਯਾਰ ਇਹ ਨਾ ਮੈਨੂੰ ਮੈਸੇਜ ਵੀ ਆਇਆ ਸੀ ਕਿਸੇ ਦਾ। ਯਾਰ ਪਹਿਲੀ ਗੱਲ ਤੇ ਚੌਵੀ ਘੰਟਿਆਂ ਦੀ ਸਟੋਰੀ ਹੁੰਦੀ ਆ, ਠੀਕ ਹੈ, ਤੇ ਜਿਹਨੇ ਵੇਖੀ ਪੱਚੀਵੇਂ ਸੈਕਿੰਡ ਤੇ ਜਾ ਕੇ ਤੇ ਪੱਚੀਵੇਂ ਘੰਟੇ ਤੇ ਜਾ ਕੇ, ਤੇ ਉਹ ਕਿੱਥੋਂ ਤੁਹਾਨੂੰ ਪਤਾ ਲੱਗੂਗਾ? ਇਹ ਸ਼ਾਇਦ ਕਿਸੇ ਕੁੜੀ ਨੇ ਮੈਨੂੰ ਮੈਸੇਜ ਕੀਤਾ ਹੈਗਾ, ਸ਼ਾਇਦ ਇਹ ਕੁਐਸਚਨ ਵੀ ਕਿਸੇ ਕੁੜੀ ਨੇ ਪੁੱਟ ਕੀਤਾ ਵਾ।
ਡਿਪਸ ਢਿਲਵਾਂ ਕਿਹੜੀ ਕਲਾਸ ਤੱਕ ਸਟੱਡੀ ਕੀਤੀ ਸੀ?
ਇਹ ਜਦ ਦਾ ਮੇਰੇ ਨਾਲ ਡਿਪਸ ਪੜ੍ਹਦਾ ਪੁੜਦਾ ਰਿਹਾ ਕੋਈ ਵੀ ਮੁੰਡੇ ਮੁੰਡੇ ਦਾ ਵਾ ਸ਼ਾਇਦ ਇਹ ਵਾਲਾ। ਡਿਪਸ ਢਿਲਵਾਂ ਮੈਂ ਸੈਵਨਥ ਤੋਂ ਲੈ ਕੇ ਟੈਂਥ ਤੱਕ ਕੀਤੀ ਸੀਗੀ। ਉਸ ਤੋਂ ਪਹਿਲੇ ਮੈਂ ਆਪਣੇ ਇੱਧਰ ਹੁੰਦਾ ਸੀਗਾ, ਆਪਣੇ ਅੰਮ੍ਰਿਤਸਰ ਵਿੱਚ ਮਾਡਲ ਸਟੱਡੀ ਸਕੂਲ ਆ, ਸਭ ਜਾਣਦੇ ਆ ਅੰਮ੍ਰਿਤਸਰ ਵਾਲੇ। ਮੈਂ ਮਤਲਬ ਬਚਪਨ ਤੋਂ ਲੈ ਕੇ ਆਪਣੇ ਮਤਲਬ ਟੋਟਲੀ ਮੈਂ ਸਿਕਸਥ ਤੱਕ ਮਾਡਲ ਸਟੱਡੀ ਪੜ੍ਹਿਆ ਵਾਂ, ਜਿਹੜੀਆਂ ਪ੍ਰੀ ਨਰਸਰੀ, ਐਲ ਕੇ ਜੀ ਵਗੈਰਾ ਵੀ ਸਾਰੀਆਂ ਮਿਲਾ ਕੇ। ਤੇ ਸਿਕਸਥ ਤੋਂ ਬਾਅਦ ਮੈਂ ਪਹਿਲੇ ਮੈਂ ਸਿਕਸਥ ਕਲਾਸ ਤੱਕ ਆਈ ਸੀ ਐਸ ਈ ਬੋਰਡ ਕੀਤੀ ਸੀਗੀ। ਸੈਵਨਥ ਤੋਂ ਟੈਂਥ ਤੱਕ ਮੈਂ ਸੀ ਬੀ ਐਸ ਈ ਚਲ ਗਿਆ ਡਿਪਸ ਵਿੱਚ। ਉਸ ਤੋਂ ਬਾਅਦ ਗਿਆਰ੍ਹਵੀਂ ਬਾਰ੍ਹਵੀਂ ਮੈਂ ਪੰਜਾਬ ਬੋਰਡ ਕੀਤੀ ਸੀਗੀ ਬਸ।
ਪੰਜਾਬ ਬੋਰਡ ਕੀਤੀ ਸੀ ਤਾਂ ਗਿਆਰ੍ਹਵੀਂ ਬਾਰ੍ਹਵੀਂ ਆ ਗਈ, ਨਹੀਂ ਤਾਂ ਸੀਬੀਐਸਈ ਕੀਤੀ ਸੀ ਤਾਂ ਪਲੱਸ ਵਨ ਪਲੱਸ ਟੂ ਲੈਣਾ ਸੀ। ਤੁਹਾਡਾ ਸੀ Himani ਦਾ ਇੰਨਾ ਸੀਰੀਅਸ ਫੇਸ ਕਿਉਂ ਹੈ, ਜਿੱਦਾਂ ਤੁਸੀਂ ਉਹਨੂੰ ਕੁੱਟਿਆ ਹੁੰਦਾ?
ਉਹ ਜਾ ਭਰਾ, ਕੁੱਟਿਆ ਕਾਟਿਆ ਵਾਲੇ ਕੰਮ ਨਹੀਂ ਆਪਾਂ ਕਰਦੇ ਹੁੰਦੇ।
ਤੁਹਾਨੂੰ ਲੱਗਦਾ ਹੈ?
ਹਾਂ, ਉਦਾਂ ਮੈਂ ਗੁੱਸੇ 'ਚ ਨੂੰ ਉੱਚੀ ਆਵਾਜ਼ 'ਚ ਬੋਲਦਾ ਹੋਵਾਂਗਾ ਜਾਂ ਵੱਧ ਘੱਟ ਬੋਲ ਜਾਂਦਾ ਹੋਵਾਂਗਾ, ਪਰ ਕੁੱਟਣ ਵਾਲੀ ਗੱਲ ਨਾ ਕਰਿਆ ਕਰੋ ਹਨਾ। ਜਨਾਨੀ ਦੇ ਹੱਥ ਚੁੱਕਣਾ ਮਰਦਾਨਗੀ ਨਹੀਂ ਹੁੰਦੀ,
ये बड़ी अच्छी बात कही आप।
ਠੀਕ ਹੈ।
ਹਮ।
ਬਾਕੀ ਆਪਣਾ ਸੀਰੀਅਸ ਫੇਸ ਦੱਸ ਦੇ।
ਮੇਰਾ ਸੀਰੀਅਸ ਫੇਸ ਬਣਾਉਣਾ ਬਹੁਤ ਔਖਾ ਹੈ, ਇੱਕ ਵਾਰੀ ਪੁੱਛ ਕੇ ਵੇਖ ਲਓ ਰੀਲਸ ਬਣਾਉਣ ਲੱਗਾ ਕੀ ਕੀ ਹੁੰਦਾ ਹੈ।
ਰੀਲਸ ਬਣਾਉਣ ਲੱਗਾ ਥੋੜਾ ਲੜ ਪੈਂਦੇ ਆਪਾਂ, ਇਹ ਹੱਸ ਪੈਂਦੀ ਆ, ਕਿਉਂਕਿ ਕੰਮ ਦੇ ਟਾਈਮ ਤੇ ਨਾ ਮੈਨੂੰ ਹੁੰਦਾ ਵਾ ਕੰਮ ਦੇ ਟਾਈਮ ਤੇ ਕੰਮ ਕਰੋ, ਹਾਸੇ ਦੇ ਟਾਈਮ ਤੇ ਹਾਸੇ ਪਾਓ ਜਿੰਨੇ ਪਾਣੇ ਹਨਾ। ਬਾਕੀ ਕੁੱਟਣ ਵਾਲੀ ਗੱਲ ਨਹੀਂ ਯਾਰ, ਜਿਹੜਾ ਜਨਾਨੀ ਨੂੰ ਕੁੱਟਦਾ ਨਾ ਉਹ ਆਪਣੇ ਮੁਤਾਬਿਕ ਵਾਲੇ ਬੰਦੇ ਨੂੰ ਕੁੱਟੋ ਯਾਰ ਜਾ ਕੇ ਤੋਂ। ਜਨਾਨੀ ਨੂੰ ਕੁੱਟਣ ਨਾਲ ਕੀ ਹੋ ਜਾਊਗਾ? ਆਪਣੇ ਤੋਂ ਕਮਜ਼ੋਰ ਨੂੰ ਕੁੱਟ ਕੇ ਕੁਛ ਨਹੀਂ ਹੁੰਦਾ।
ਲਾ ਲਓ ਵੀ ਹੁਣ ਇਹਨਾਂ ਦੇ ਨਤੀਜੇ ਕੀ ਨਿਕਲਦੇ ਪਏ ਨੇ। ਇਹ Himani ਉਹਨੂੰ ਭੰਡੀ ਜਾਂਦੀ ਏ ਤੇ Mayank Himani ਨੂੰ ਭੰਡੀ ਜਾਂਦਾ। ਇੱਥੋਂ ਤੱਕ ਕਿ ਇੱਕ ਦੂਜੇ ਦੇ ਘਰਦਿਆਂ ਨੂੰ ਵੀ ਨਹੀਂ ਛੱਡਣ ਡਏ ਹੈਗੇ, ਇਹ ਹਿਸਾਬ ਲਾ ਲਓ। ਤੇ ਇਹਨਾਂ ਨੂੰ ਫੋਲੋ ਕਰਨਾ ਬੰਦ ਕਰੋ ਤੇ ਜਿੱਥੇ ਵੀ ਇਹ ਤੁਹਾਨੂੰ ਟੱਕਰਦੇ ਨੇ, ਇਹਨਾਂ ਦੀ ਲਾਹਨਤਾਂ ਇਹਨਾਂ ਨੂੰ ਪਾਇਆ ਕਰੋ, ਠੀਕ ਹੈ ਵੀਰੋ। ਇਹ ਗੱਲਾਂ ਮੈਂ ਇਸ ਕਰਕੇ ਕਹਿ ਰਿਹਾ, ਤੁਹਾਨੂੰ ਪਤਾ ਹੀ ਹੈ ਵੀ ਬਿਨਾਂ ਵਿਆਹ ਤੋਂ ਤਿੰਨ ਚਾਰ ਮਹੀਨੇ ਕਿਸੇ ਗੈਰ ਮਰਦ ਦੇ ਨਾਲ ਰਹਿਣਾ, ਤੁਸੀਂ ਆਪ ਹੀ ਦੱਸ ਦਿਓ ਵੀ ਕਿੰਨੀ ਕੁ ਚੰਗੀ ਗੱਲ ਹੈ, ਠੀਕ ਹੈ ਕਿ ਨਹੀਂ? ਇਹਨਾਂ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਮਾੜਾ ਮੋਟਾ ਮਸ਼ਹੂਰ ਹੋਣ ਲਈ ਇਹ ਕੁਛ ਵੀ ਕਰ ਸਕਦੇ ਨੇ, ਇਹ ਬਹੁਤ ਥੱਲੇ ਗਿਰ ਸਕਦੇ ਨੇ। ਇਸ ਕਰਕੇ ਤੁਹਾਨੂੰ ਮੈਂ ਕਿਹਾ ਵੀ ਇਹਨਾਂ ਨੂੰ ਫੋਲੋ ਕਰਨਾ ਛੱਡੋ, ਠੀਕ ਹੈ ਕਿ ਨਹੀਂ, ਤੇ ਇਹਨਾਂ ਨੂੰ ਲਾਹਨਤਾਂ ਪਾਓ। ਉਹ ਇਹੋ ਜਿਹੀਆਂ ਵੀਡੀਓ ਤੁਹਾਡੇ ਅੱਗੇ ਆਪਾਂ ਲਿਆਉਂਦੇ ਰਹਾਂਗੇ ਤੇ ਇਸ ਚੈਨਲ ਦੇ ਲਿੰਕ ਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਇਆ, ਉੱਥੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ 'ਤੇ ਜਾ ਕੇ ਫੋਲੋ ਕਰੋ। ਤੁਹਾਡੇ ਇੱਕ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਬੜਾ ਹੌਸਲਾ ਜਿਹਾ ਵੱਧਦਾ ਯਾਰ, ਠੀਕ ਹੈ। ਬੜੀ ਮਿਹਰਬਾਨੀ ਹੋਏਗੀ ਜੀ, ਧੰਨਵਾਦ।